ਦੋਸਤੋ, ਜਿਵੇਂ ਬੀਤੀ ਰਾਤ ਤੇਜ਼ ਤਰਾਰ ਝੱਖੜਾਂ, ਤੂਫਾਨ, ਹਵਾ ਤੇਜ਼ ਤਰਾਰ ਨਾਲ ਤੁਹਾਨੂੰ ਦਿਖਾ ਰਹੇ ਹਾਂ, ਇਹ ਦਰਖਤ ਪੁੱਟ-ਪੁੱਟ, ਮਰੋੜ-ਮਰੋੜ ਕੇ ਸੁੱਟ ਦਿੱਤੇ ਨੇ ਇਸ ਹਨੇਰੀ ਝੱਖੜ ਨੇ। ਇਸ ਹਨੇਰੀ ਝੱਖੜ ਤੋਂ ਤੁਸੀਂ ਸਹਿਜੇ ਹਿਸਾਬ ਲਗਾ ਸਕਦੇ ਹੋ। ਅਗਰ ਜੇ ਗੱਲ ਕੀਤੀ ਜਾਵੇ, ਮੌਸਮ ਵਿੱਚ ਠੰਡਕ ਆਈ ਹੈ, ਮੌਸਮ ਵਿੱਚ ਤਬਦੀਲੀ ਆਈ ਹੈ, ਤੇ ਇਹਦੇ ਬਦਲੇ 'ਚ ਮੁੱਲ ਵੀ ਬਹੁਤ ਵੱਡਾ ਤਾਰਨਾ ਪਿਆ ਹੈ। ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਵੇਂ ਹਨੇਰੀ ਨੇ ਦਰਖਤ ਪੁੱਟ-ਪੁੱਟ ਸੜਕਾਂ ਤੇ ਸੁੱਟੇ ਨੇ। ਇਹ ਇੱਕ ਮਿਸਾਲ ਹੈ ਕਿਵੇਂ ਦਰਖਤ ਪੁੱਟ-ਪੁੱਟ ਸੜਕਾਂ ਦੇ ਬਾਹਰ ਖੇਤਾਂ ਵਿੱਚ ਸੁੱਟੀ ਹੈ, ਉਹ ਵੀ ਤੁਹਾਨੂੰ ਮਿਸਾਲ ਦਿਖਾ ਰਹੇ ਹਾਂ। ਤੇ ਆਓ ਦੇਖਦੇ ਹਾਂ ਬਿਜਲੀ ਦਾ ਕੀ ਹਾਲ ਕੀਤਾ ਲਾਈਨਾਂ ਦਾ, ਕਿਵੇਂ ਖੰਭੇ ਚੱਕ ਚੱਕ ਮਾਰੇ, ਕਿਵੇਂ ਟਰਾਂਸਫਾਰਮਰ ਚੱਕ ਚੱਕ ਮਾਰੇ। ਟਰਾਂਸਫਾਰਮਰ ਤੁਸੀਂ ਦੇਖ ਸਕਦੇ ਹੋ ਕਿਵੇਂ ਲਾਹ ਲਾਹ ਸਿੱਟੇ ਆ ਇਸ ਤੂਫਾਨ ਨੇ। ਪਿੰਡਾਂ ਦੇ ਪਿੰਡ ਬਿਜਲੀ ਸਪਲਾਈ ਅੱਜ ਠੱਪ ਹੈ। ਲੋਕ ਵਾਰ-ਵਾਰ ਪੁੱਛਦੇ ਹੈ, ਬਿਜਲੀ ਕਦੋਂ ਆਊਗੀ, ਬਿਜਲੀ ਕਦੋਂ ਆਊਗੀ? ਦੇਖ ਸਕਦੇ ਹੋ ਦਰਖਤ ਕਿਵੇਂ ਟਾਹਣੇ ਜਿਹੜੇ ਆ ਉੱਪਰ ਬਿਜਲੀ ਦੀਆਂ ਤਾਰਾਂ ਵਿੱਚ ਫਸੇ ਹੈ ਤੇ ਬਿਜਲੀ ਬੋਰਡ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲਾਈਨਾਂ ਨੂੰ ਚਾਲੂ ਕੀਤਾ ਜਾਵੇ। ਇੱਕ ਪਾਸੇ ਬਿਜਲੀ ਬੋਰਡ ਕੋਲ ਨਾ ਮਾਤਰ ਸਟਾਫ ਹੈ, ਦੂਸਰੇ ਪਾਸੇ ਇਸ ਤੂਫਾਨ ਨੇ ਬੜਾ ਵੱਡਾ ਨੁਕਸਾਨ ਬਿਜਲੀ ਵਿਭਾਗ ਦਾ ਕੀਤਾ ਹੈ। ਤੁਸੀਂ ਦੇਖ ਰਹੇ ਹੋ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਖੰਭੇ, ਕਿਵੇਂ ਟਰਾਂਸਫਾਰਮਰ ਵਾਲੇ ਇਹ ਇੱਕ ਇੱਕ ਖੰਭੇ ਨੂੰ ਤਹਿਸ ਨਹਿਸ ਕਰ ਦਿੱਤਾ ਹਨੇਰੀ ਨੇ। ਹਜੇ ਪਿਛਲੇ ਸਮੇਂ ਵਿੱਚ ਬਿਜਲੀ ਵਿਭਾਗ ਵੱਲੋਂ ਹੋਏ ਤੇਜ਼ ਤਰਾਰ ਤੂਫਾਨ ਨਾਲ ਨੁਕਸਾਨ ਨੂੰ ਮਸੀਂ ਲਾਈਨਾਂ ਜਿਹੜੀਆਂ ਉਹ ਪਿਛਲੇ ਸਮੇਂ ਵਿੱਚ ਚਾਲੂ ਹੋਈਆਂ। ਇੱਕ ਵਾਰ ਫੇਰ ਤੁਹਾਨੂੰ ਦਿਖਾ ਰਹੇ ਹਾਂ ਕਿ ਬਿਜਲੀ ਵਿਭਾਗ ਦਾ ਜਿੱਥੇ ਇੰਨਾ ਨੁਕਸਾਨ ਕੀਤਾ ਹੈ, ਉੱਥੇ ਹਰੇ ਭਰੇ ਵਾਤਾਵਰਨ ਦੇ ਵਿੱਚ ਦਰਖਤਾਂ ਦੇ ਕਿਵੇਂ ਮੜੋਛੇ ਪਏ ਆ, ਕਿਵੇਂ ਬਟਾ ਚਾੜ੍ਹੀ ਹੈ ਇਹਨਾਂ ਦਰਖਤਾਂ ਨੂੰ, ਤੁਹਾਨੂੰ ਇਸ ਵੀਡੀਓ ਵਿੱਚ ਦਿਖਾ ਰਹੇ ਹਾਂ। ਕਿਵੇਂ ਸਵੇਰੇ ਦੇਖਿਆ ਉੱਠਦੇ ਸਾਰ ਕਿ ਬਾਹਰ ਜਾ ਕੇ ਜਦੋਂ ਲੋਕ ਬਾਹਰ ਨਿਕਲੇ ਹੈ, ਦਰਖਤ ਪੁੱਟ-ਪੁੱਟ ਮਾਰੇ ਜੜ੍ਹਾਂ ਤੋਂ ਬਾਹਰ। ਇਹ ਤੇਜ਼ ਹਨੇਰੀ, ਇਹ ਤੂਫਾਨ, ਇਹ ਕੁਦਰਤ ਦਾ ਇੱਕ ਪਾਸੇ ਠੰਡਕ ਵਰਤਾਉਣ ਦਾ ਵਰਤਾਰਾ ਤੇ ਦੂਸਰੇ ਪਾਸੇ ਦਰਖਤਾਂ ਨੂੰ ਪੁੱਟ-ਪੁੱਟ ਕੇ ਸੁੱਟਣ ਦਾ ਕਹਿਰ ਕਿਹਾ ਜਾ ਸਕਦਾ ਹੈ। ਬਿਜਲੀ ਦੇ ਖੰਭਿਆਂ ਤੇ ਪੂਰਾ ਜਿਵੇਂ ਤਾਂਡਵ ਇਸ ਤੇਜ਼ ਹਨੇਰੀ ਦਾ ਤੁਸੀਂ ਦੇਖ ਸਕਦੇ ਹੋ। ਉੱਥੇ ਇਸ ਵਰਤਾਰੇ ਤੋਂ ਬਾਲਣ ਇਕੱਠਾ ਕਰਨ ਵਾਲੇ ਗਰੀਬ ਲੋਕ, ਜਿਨ੍ਹਾਂ ਨੂੰ ਬਾਲਣ ਦੀ ਬਹੁਤ ਜ਼ਰੂਰਤ ਹੈ, ਉਹਨਾਂ ਨੇ ਸਵੇਰੇ ਸਵੇਰੇ ਸੁੱਕਾ ਬਾਲਣ ਚੁਗਿਆ ਹੈ। ਇਹ ਸਾਹਮਣੇ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ।
ਇੱਕ ਟਾਈਮ ਵਿੱਚ ਕਿਤੇ ਕੁਦਰਤ ਮੀਂਹ ਬਰਸਾਉਂਦੀ ਆ, ਕਿਤੇ ਤੂਫਾਨ ਲਿਆਉਂਦੀ ਹੈ। ਇਸ ਤੂਫਾਨ ਨਾਲ ਕਿਤੇ ਰਾਹਤ ਮਿਲਦੀ ਹੈ ਤੇ ਕਿਤੇ ਮਿਲਦਾ ਹੈ ਦੁੱਖ। ਤੇ ਇਹ ਸੀ ਦੋਸਤੋ ਅੱਜ ਦੀ, ਜਿਸ ਰਾਹੀਂ ਤੁਹਾਨੂੰ ਦੱਸਿਆ ਗਿਆ ਹੈ ਕਿ ਕੁਦਰਤ ਨੇ ਕਿਵੇਂ ਦਰਖਤਾਂ ਤੇ ਕਹਿਰ ਵਸਾਇਆ, ਕਿਵੇਂ ਬਿਜਲੀ ਵਿਭਾਗ ਦੇ ਖੰਭੇ, ਟਰਾਂਸਫਾਰਮਰ ਤਹਿਸ ਨਹਿਸ ਕੀਤੇ ਹੈ, ਜਿਹਦੇ ਕਰਕੇ ਅੱਜ ਸਾਰਾ ਦਿਨ ਬਿਜਲੀ ਸਪਲਾਈ ਕਿਤੇ ਮਿਲ ਰਹੀ ਹੈ, ਕਿਤੇ ਬੰਦ ਹੈ। ਕਦੋਂ ਨਿਰਵਿਘਨ ਸਪਲਾਈ ਚੱਲੇਗੀ, ਇਸ ਨੂੰ ਸਮਾਂ ਲੱਗੇਗਾ। BilgaNews Online ਵੱਲੋਂ ਇਹ ਇੱਕ ਛੋਟੀ ਜਿਹੀ ਤੁਹਾਡੇ ਵਾਸਤੇ ਜਾਣਕਾਰੀ ਲਈ ਕੀਤੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ, ਇਸ ਨੂੰ ਲਾਈਕ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਅੱਗੇ ਦੋਸਤੋ ਜ਼ਰੂਰ ਕਰਨਾ। BilgaNews Online ਚੈਨਲ ਨੂੰ ਲਗਾਤਾਰ ਦੇਖਣ, ਸ਼ੇਅਰ ਕਰਨ, ਲਾਈਕ ਕਰਨ ਤੇ ਤੁਹਾਡਾ ਫੇਰ ਇੱਕ ਵਾਰ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।